ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। WESTERN PATH ਲਾਗਾਤਾਰ ਹਰ ਇੱਕ ਵੀਜ਼ਾ ਦਾ ਬਹੁਤ ਹੀ ਵਧੀਆ ਰਿਜ਼ਲਟ ਲੈ ਰਿਹਾ ਜੀ, ਚਾਹੇ ਤੁਹਾਡੀ ਪ੍ਰੋਫਾਈਲ ਕੁਝ ਵੀ ਹੋਵੇ, ਤੁਸੀਂ ਬਿਜ਼ਨਸਮੈਨ ਹੋਵੋ ਜਾਂ ਫਿਰ ਤੁਹਾਡਾ ਪਾਰਲਰ ਹੋਵੇ ਜਾਂ ਫਿਰ ਤੁਸੀਂ ਗਵਰਨਮੈਂਟ ਜਾਂ ਪ੍ਰਾਈਵੇਟ ਜੌਬ ਕਰਦੇ ਹੋਵੋ। ਸੋ WESTERN PATH ਨੂੰ ਅੱਜ ਇੱਕ ਵੀਜ਼ਾ ਰਿਸੀਵ ਹੋਇਆ ਜੀ, CANADA VISITOR VISA, 10 year multiple visa। Pawandeep Kaur ji ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ ਜੀ। ਪਾਸਪੋਰਟ ਰਿਕੁਐਸਟ ਲੈਟਰ ਆ ਗਿਆ ਜੀ ਤੁਹਾਡਾ, ਬਹੁਤ ਬਹੁਤ ਮੁਬਾਰਕਾਂ। ਫੈਮਿਲੀ ਜਾ ਰਹੀ ਹੈ ਜੀ ਕੈਨੇਡਾ ਔਰ ਸਿੰਗਲ ਪ੍ਰੋਫਾਈਲ ਸੀਗੀ, ਇਹਨਾਂ ਦੇ ਹਸਬੰਡ ਦੁਬਈ ਦੇ ਵਿੱਚ ਕੰਮ ਕਰਦੇ ਨੇ, ਇਹਨਾਂ ਦਾ ਆਪਣਾ ਪਾਰਲਰ ਆ, ਸੋ ਇਹਨਾਂ ਦਾ ਵੀਜ਼ਾ ਆਇਆ। ਸੋ ਮੈਂ ਤੁਹਾਨੂੰ ਕੁਝ ਗੱਲਾਂ ਪੁੱਛਾਂਗਾ ਜੀ, ਬਿਲਕੁਲ ਸੱਚ ਬੋਲਣੀ ਆ, ਕਿਉਂਕਿ ਫਾਲੋਅਰਸ ਨੂੰ ਕਈ ਵਾਰੀ ਸਾਡੇ ਯਕੀਨ ਨਹੀਂ ਹੁੰਦਾ ਕਿ ਅਸੀਂ without travel history low funds ਤੇ ਵੀਜ਼ਾ ਲੈ ਰਹੇ। ਸੋ ਦੱਸੋ, ਤੁਸੀਂ ਪਹਿਲਾਂ ਕਦੀ ਵਿਜ਼ਿਟ ਕੀਤੇ ਹੋ?
ਨਹੀਂ ਜੀ।
ਤੁਹਾਡਾ ਫਰੈਸ਼ ਪਾਸਪੋਰਟ ਸੀ?
ਹਾਂਜੀ।
ਕਿਤੇ ਵੀ ਤੁਸੀਂ ਵਿਜ਼ਿਟ ਨਹੀਂ ਕੀਤੇ ਔਰ ਅਕਾਊਂਟ ਦੇ ਵਿੱਚ ਪੈਸੇ ਕਿੰਨੇ ਸੀ, ਉਹ ਵੀ ਦੱਸੋ।
ਨਹੀਂ ਕੀਤਾ। 3 ਲੱਖ ਰੁਪਏ।
3 ਲੱਖ ਰੁਪਈਆ ਅਕਾਊਂਟ ਦੇ ਵਿੱਚ ਸੀ ਔਰ ਉਹ ਵੀ ਬਹੁਤ ਜ਼ਿਆਦਾ ਪੁਰਾਣਾ ਨਹੀਂ ਸੀਗਾ, ਕਿਉਂਕਿ ਸਾਨੂੰ ਪਤਾ ਕਿ ਇਹਨਾਂ ਨੇ ਰੀਸੈਂਟਲੀ ਫੰਡਸ ਪਾਏ ਸੀਗੇ। ਕਿਉਂਕਿ ਜੇ ਤੁਸੀਂ ਐਮਬੈਸੀ ਦੇ ਕੋਲੋਂ ਸੱਚ ਬੋਲਦੇ ਹੋ, ਆਪਣੀ ਫਾਈਲ ਨੂੰ ਅੱਛੇ ਡਾਕੂਮੈਂਟ ਦੇ ਨਾਲ ਐਮਬੈਸੀ ਦੇ ਵਿੱਚ ਸਬਮਿਟ ਕਰਦੇ ਹੋ, ਤਾਂ ਤੁਹਾਡੇ ਵੀਜ਼ਾ ਦੇ ਚਾਂਸਸ ਵੱਧ ਜਾਂਦੇ ਨੇ। ਸੋ ਫਰੈਸ਼ ਪਾਸਪੋਰਟ ਤੇ ਵਿਦ ਔਰ ਵਿਦਆਊਟ ਸਪਾਂਸਰਸ਼ਿਪ WESTERN PATH visa ਲੈ ਰਿਹਾ ਜੀ, ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਆਪਣੇ ਸੁਪਨੇ ਨੂੰ ਪੂਰਾ ਕਰ ਸਕਦੇ ਹੋ। The name of quality WESTERN PATH ਲਾਗਾਤਾਰ CANADA, UK, Australia, New Zealand ਔਰ US ਦੇ ਵੀਜ਼ਾ ਲੈ ਰਿਹਾ। ਫਿਰ ਦੇ।